ਤੇ ਲੋਕ ਕਹਿ ਦਿੰਦੇ ਨਾ ਪੰਜਾਬੀ ਕੰਮ ਨਹੀਂ ਕਰਦੇ। ਹੁਣ ਦੇਖੋ, ਇਹ ਭੈਣ ਇੱਕ ਕੰਮ ਕਰ ਰਹੀ ਹੈ, ਲੇਕਿਨ ਆਪਾਂ ਸਪੋਰਟ ਨਹੀਂ ਕਰ ਰਹੇ। ਇੱਥੋਂ ਬਿਲਕੁਲ ਥੋੜੀ ਜਿਹੀ ਦੂਰ ਪ੍ਰਵਾਸੀ ਖੜਦੇ ਆ ਜੀ ਤੇ ਨਿਰਾ ਮੈਦਾ ਖਵਾਉਂਦੇ ਆ ਜੀ ਉਹ, ਤੇ ਉਹਨਾਂ ਕੋਲੇ ਰਸ਼ ਨਹੀਂ ਮੁੱਕਦਾ ਗਾ। ਸੋ ਮੇਰੀ ਬੇਨਤੀ ਆ, ਇੱਕ ਵਾਰੀ ਆ ਕੇ ਇੱਥੇ ਵਿਜ਼ਿਟ ਜ਼ਰੂਰ ਕਰੋ। ਜੇ ਤੁਸੀਂ ਵਿਜ਼ਿਟ ਨਹੀਂ ਵੀ ਕਰ ਸਕਦੇ ਤਾਂ ਘਰ ਬੈਠੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਸ਼ੇਅਰ ਨਾਲ ਹੀ ਇਸ ਭੈਣ ਦਾ ਭਲਾ ਹੋ ਜਾਣਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਫਰੀਦ ਨਗਰੀ Faridkot ਤੁਹਾਡਾ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਦੀਪੂ ਸਿੰਗਲਾ। ਤੇ ਮੇਰੇ ਬਿਲਕੁਲ ਪਿੱਛੇ ਤੁਸੀਂ ਇੱਕ ਛੋਟਾ ਜਿਹਾ ਇੱਕ ਸੈਟਅਪ ਦੇਖ ਰਹੇ ਹੋ ਜੀ, ਜਿੱਥੇ ਇੱਕ ਭੈਣ ਘਰੋਂ ਖਾਣਾ ਬਣਾ ਕੇ ਲੈ ਕੇ ਆਉਂਦੀ ਹੈ। ਮੈਨੂੰ ਕੱਲ ਉਹਨਾਂ ਦਾ ਫੋਨ ਆਇਆ ਕਿ ਵੀਰ ਜੀ, ਮੈਂ ਘਰੋਂ ਬਹੁਤ ਵਧੀਆ ਖਾਣਾ ਬਣਾ ਕੇ ਲੈ ਕੇ ਆਉਂਦੀ ਹਾਂ, ਪਰ ਮੇਰੇ ਕੋਲੇ ਕੋਈ ਵੀ ਕਸਟਮਰ ਨਹੀਂ ਆ ਰਿਹਾ ਗਾ। ਜਾਂ ਤਾਂ ਮੈਨੂੰ ਖਾਣਾ ਸੁੱਟਣਾ ਪੈਂਦਾ ਜਾਂ ਮੈਨੂੰ ਘੱਟ ਰੇਟ ਤੇ ਵੇਚਣਾ ਪੈਂਦਾ। ਤੁਹਾਨੂੰ ਕੁਆਲਿਟੀ ਵੀ ਦਿਖਾਉਂਦੇ ਆ ਤੇ ਫਿਰ ਉਹ ਤੋਂ ਬਾਅਦ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਆਜੋ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਤੇ ਕੀ ਸ਼ੁਭ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਪ੍ਰੀਤ ਹੈ ਜੀ।
ਤੇ ਵੀਰੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਖਾਣਾ ਲੈ ਕੇ ਆਉਂਦੇ ਨੂੰ ਜੀ?
ਮੈਨੂੰ ਇੱਕ ਸਾਲ ਹੋਣ ਵਾਲਾ ਹੈ। ਮੈਂ ਠੰਡ 'ਚ ਸਟਾਰਟ ਕੀਤਾ ਸੀ ਨਵੰਬਰ 'ਚ।
ਇੱਕ ਸਾਲ। ਠੀਕ ਹੈ ਜੀ।
ਪਹਿਲਾਂ ਆਪਣੇ ਕੋਲ ਸਾਗ ਹੁੰਦਾ ਸੀ ਘਰ ਦਾ ਬਣਿਆ ਚੁੱਲ੍ਹੇ ਤੇ, ਮੱਕੀ ਦੀ ਰੋਟੀ, ਹਾਰੇ ਦੀ ਦਾਲ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਆਪਣੇ ਕੋਲ ਕੜੀ ਚਾਵਲ, Rajma chawal, ਦਾਲ ਚਾਵਲ, ਚਪਾਤੀ, ਸੁੱਕੀ ਸਬਜ਼ੀ, ਘਰ ਦਾ ਸਾਰਾ ਬਣਿਆ ਫਰੈਸ਼ ਖਾਣਾ ਹੁੰਦਾ ਹੈ।
ਠੀਕ ਹੈ ਜੀ। ਰੀਜ਼ਨ ਕੀ ਹੈ ਜੀ ਤੁਸੀਂ ਇੱਥੇ ਅੱਜ ਲਾ ਰਹੇ ਹੋ ਜੀ ਇੰਨੀ ਗਰਮੀ ਦੇ ਵਿੱਚ ਜੀ? ਆਪਣੇ ਕੋਲ ਕੋਈ ਛੱਤ ਨਹੀਂ, ਕੋਈ ਕੁਛ ਨਹੀਂ ਹੈਗਾ ਜੀ।
ਹਾਂਜੀ ਸਰ, ਰੀਜਨ ਬਸ ਇਹ ਵੀ ਆਪਦੇ ਹਸਬੈਂਡ ਦੇ ਨਾਲ ਮੈਂ ਸਪੋਰਟ ਕਰਨਾ ਚਾਹੁੰਦੀ ਹਾਂ ਕਿ ਉਹ ਥੋੜ੍ਹੇ ਜਿਹੇ ਬਿਮਾਰ ਰਹਿੰਦੇ ਆ, ਵੀ ਮੈਂ ਉਹਨਾਂ ਦੇ ਨਾਲ ਸਪੋਰਟ ਕਰੂੰਗੀ ਤਾਂ ਉਹਨਾਂ ਨੂੰ ਹੈਲਪ ਹੋ ਜਾਊਗੀ।
ਠੀਕ ਹੈ ਜੀ। ਠੀਕ ਹੈ ਜੀ। ਸੋ ਮੇਰੀ ਬੇਨਤੀ ਆ, ਇਹੋ ਜਿਹੇ ਭੈਣ ਭਰਾਵਾਂ ਨੂੰ ਆਪਾਂ ਸਪੋਰਟ ਕਰਿਆ ਕਰੀਏ ਤਾਂ ਜੋ ਇਹਨਾਂ ਨੂੰ ਕਿਸੇ ਅੱਗੇ ਹੱਥ ਫੈਲਾਉਣ ਦੀ ਲੋੜ ਨਾ ਪਵੇ।
ਰਾਜਮਾ ਹੁੰਦੇ ਆ, ਆਪਾਂ ਚਿੱਤਰੇ ਰਾਜਮਾ ਬਣਾਈ ਦੇ ਨੇ। ਸੁੱਕੀ ਸਬਜ਼ੀ ਡੇਲੀ ਚੇਂਜ ਹੁੰਦੀ ਹੈ ਭਾਜੀ। ਅੱਜ ਪਨੀਰ ਦੀ ਭੁਰਜੀ ਹੈ।
ਠੀਕ ਹੈ, ਅੱਜ ਪਨੀਰ ਭੁਰਜੀ ਹੈ ਜੀ।
ਹਾਂਜੀ
ਤੇ ਸੱਤਰ ਰੁਪਏ ਪਨੀਰ ਵੀ ਦਿੰਦੇ ਹੋ ਤੁਸੀਂ?
ਹਾਂਜੀ।
ਕਿਆ ਬਾਤ ਹੈ ਜੀ।
ਤੇ ਆਹ ਦਾਲ ਹੁੰਦੀ ਹੈ, ਹਾਰੇ ਤੇ ਬਣਾਈ ਦੀ ਆ,
ਠੀਕ ਹੈ ਜੀ।
ਮਿੱਟੀ ਦੇ ਕੁੱਜੇ ਤੇ ਬਣਦੀ।
ਮਿੱਟੀ ਦੇ ਕੁੱਜੇ ਬਣ।
ਹਾਂਜੀ। ਤੇ ਬਾਸਮਤੀ ਚਾਵਲ ਹੁੰਦੇ ਆਪਣੇ ਕੋਲ।
ਤੇ ਮੈਨੂ ਇਹੀ ਰਹਿੰਦਾ ਜੀ ਆਪਣਾ ਕਿ ਚੇਂਜ ਹੁੰਦਾ ਜੀ?
ਹਾਂ ਨਹੀਂ ਸਰ, ਮੈਨੂ ਡੇਲੀ ਚੇਂਜ ਹੁੰਦਾ। ਕੜੀ ਡੇਲੀ ਹੁੰਦੀ ਆ।
ਠੀਕ ਹੈ ਜੀ।
ਬਾਕੀ ਮੰਡੇ ਨੂੰ ਰਾਜਮਾ ਹੁੰਦੇ ਨੇ, ਮੰਗਲਵਾਰ ਨੂੰ ਚਿ ਕਾਲੇ ਛੋਲੇ ਹੁੰਦੇ ਨੇ, ਬੁੱਧਵਾਰ ਨੂੰ ਚਿੱਟੇ ਛੋਲੇ ਹੁੰਦੇ ਨੇ, ਵੀਰਵਾਰ ਨੂੰ ਰਾਜਮਾ ਹੁੰਦੇ, ਸ਼ੁੱਕਰਵਾਰ ਵੀ ਰਾਜਮਾ।
ਠੀਕ ਹੈ ਜੀ।
ਸੁੱਕੀ ਸਬਜ਼ੀ ਡੇਲੀ ਚੇਂਜ, ਕਦੇ ਪੇਠਾ ਹੁੰਦਾ, ਕਦੇ ਨਿਊਟਰੀ ਹੁੰਦੀ ਹੈ, ਕਦੇ ਮਤਲਬ ਪਨੀਰ ਭੁਰਜੀ ਹੁੰਦੀ ਆ ਡੇਲੀ।
ਠੀਕ ਹੈ ਜੀ। ਮੰਡੇ ਟੂ ਫਰਾਈਡੇ ਤੁਸੀਂ ਆਉਂਦੇ ਹੋ ਜੀ, ਸੈਟਰਡੇ ਸੰਡੇ ਆਫ ਹੁੰਦੀ ਹੈ।
ਹਾਂਜੀ, ਸੈਚਰਡੇ ਸੰਡੇ। ਹਾਂਜੀ ਹਾਂਜੀ।
ਤੇ ਆਪਣੇ ਕੋਲ ਮੈਨੂ ਤੋਂ ਇਲਾਵਾ ਕੋਈ ਸਪੈਸ਼ਲ ਕੀ ਹੁੰਦਾ ਜੀ?
ਸਪੈਸ਼ਲ ਭਾਜੀ ਆਪਣੀ ਚਾਟੀ ਦੀ ਲੱਸੀ ਆ, ਕਾੜਨੀ ਵਾਲੇ ਦੁੱਧ ਦੀ ਆ।
ਠੀਕ ਹੈ। ਠੀਕ ਹੈ ਜੀ।
ਸਪੈਸ਼ਲ ਦੁੱਧ ਨੂੰ ਕਾੜ ਕੇ ਬਾਰਾਂ ਘੰਟੇ, ਫਿਰ ਉਹ ਤੋਂ ਬਾਅਦ ਉਹਦੀ ਚਾਟੀ 'ਚ ਲੱਸੀ ਬਣਾਈ ਜਾਂਦੀ ਆ।
ਇਹ ਆਪਣੇ ਕੋਲ ਸਪੈਸ਼ਲਟੀ ਹੈ।
ਸਪੈਸ਼ਲ, ਠੀਕ ਹੈ ਜੀ।
ਹਾਂਜੀ, ਆਉਂਗੀ ਬਾਅਦ ਮੇਂ।
ਤਾਂ ਦੋਸਤੋ, ਜਿਹੜੀ ਇਹ ਲੋਕੇਸ਼ਨ ਹੈ ਜੀ, ਇਹ ਬਿਲਕੁਲ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਹੁੱਕੀ ਚੌਂਕ ਹੈ ਜੀ।
ਨੋ ਸੱਤਰ ਰੁਪਏ
ਹੁੱਕੀ ਚੌਂਕ ਤੋਂ ਜਦੋਂ ਆਪਾਂ ਕਲੋਕ ਟਾਵਰ ਨੂੰ ਜਾਂਦੇ ਆ ਜੀ, ਤਾਂ ਬਿਲਕੁਲ ਇਹ ਗੁਰਦੁਆਰਾ ਖਾਲਸਾ ਦੀਵਾਨ ਆਉਂਦਾ ਜੀ, ਉਸ ਦੇ ਬਿਲਕੁਲ ਨੀਚੇ ਇਹ ਭੈਣ ਆਪਦਾ ਕੰਮ ਕਰਦੀ ਹੈ।
ਤੁਹਾਡਾ ਟਾਈਮ ਵੇਸਟ ਹੋ ਜਾਂਦਾ।
ਤੇ ਮੈਂ ਉਮੀਦ ਕਰਦਾ ਤੁਹਾਡੇ ਕੋਲੋਂ ਕਿ ਜਿੰਨਾ ਰਸ਼ ਉਹਨਾਂ ਪ੍ਰਵਾਸੀਆਂ ਦੀ ਰੇਹੜੀ ਤੇ ਹੁੰਦਾ, ਉਸ ਤੋਂ ਵੱਧ ਰਸ਼ ਇਸ ਪੰਜਾਬੀ ਭੈਣ ਕੋਲੇ ਹੋਣਾ ਚਾਹੀਦਾ ਜੀ। ਮੈਂ ਉਮੀਦ ਕਰਦਾ ਕਿ ਤੁਸੀਂ ਮੇਰੀ ਉਮੀਦ ਤੇ ਖਰੇ ਉਤਰੋਗੇ। ਆਪਾਂ ਆਪਦੇ ਪੰਜਾਬੀ ਭੈਣ ਭਰਾਵਾਂ ਨੂੰ ਸਪੋਰਟ ਕਰਨੀ ਆ, ਨਾਲੇ ਤਾਂ ਘਰ ਦਾ ਖਾਣਾ, ਫਰੈਸ਼ ਖਾਣਾ ਹੈਗਾ ਤੇ ਰੇਟ ਬਹੁਤ ਜੈਨੂਅਨ ਨੇ।
ਹਾਂਜੀ ਹਾਂਜੀ।
ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਮੇਰੀ ਬੇਨਤੀ ਹੈ ਜੀ।